ਹੀ ਨੇਕ ਇਨਸਾਨ ਨੇ। ਸਾਡੀ ਇੰਡਸਟਰੀ ਦੇ ਵਿੱਚ ਵੀ ਇਹਨਾਂ ਨੇ ਵੱਡੇ ਭਰਾ ਹੋਣ ਦੇ ਨਾਤੇ ਸਾਰਿਆਂ ਦੀ ਸਪੋਰਟ ਕੀਤੀ ਹੈ ਅੱਜ ਤੱਕ। ਸੋ ਸਾਨੂੰ ਇਹੋ ਜਿਹੇ ਕਲਾਕਾਰ ਚਾਹੀਦੇ ਨੇ ਜਿਹੜੇ ਇਸ ਟਾਈਮ ਦੇ ਉੱਤੇ ਪੀਕ ਤੇ ਜਿਨ੍ਹਾਂ ਦਾ ਕਰੀਅਰ ਚੱਲਦਾ ਹੋਵੇ। ਵੇਖੋ, ਇੱਕ ਆਮ ਇਨਸਾਨ, ਇੱਕ ਆਮ ਕੋਈ ਵੀ ਯੂਥ ਦੇ ਵਿੱਚ ਵੀ ਕੋਈ ਹੋਵੇ, ਅਸੀਂ ਹਾਂ ਅਸੀਂ ਹਾਂ ਸਾਡਾ ਜਦੋਂ ਕਰੀਅਰ ਪੀਕ ਤੇ ਹੁੰਦਾ ਆ, ਕੋਈ ਵੀ ਇਨਸਾਨ ਕਿਸੇ ਮੁਕਾਮ ਤੇ ਪਹੁੰਚਣ ਵਾਸਤੇ ਆਪਣੀ ਸਾਰੀ ਜ਼ਿੰਦਗੀ ਲਾ ਦਿੰਦਾ ਹੈ। ਭਾਵੇਂ ਉਹਨੇ ਆਈ ਪੀ ਐਸ ਬਣਨਾ ਹੋਵੇ, ਭਾਵੇਂ ਕਿਸੇ ਵੀ ਖੇਤਰ ਦੇ ਵਿੱਚ ਜਾਣਾ ਹੋਵੇ, ਭਾਵੇਂ ਡਾਕਟਰ ਬਣਨਾ ਹੋਵੇ, ਉਹਦੀ ਪੜ੍ਹਾਈ ਬਹੁਤ ਔਖੀ ਹੁੰਦੀ ਹੈ। ਇਸੇ ਤਰੀਕੇ ਦੇ ਨਾਲ ਕਲਾਕਾਰੀ ਦੇ ਵਿੱਚ ਇਸ ਮੁਕਾਮ ਤੇ ਪਹੁੰਚਣਾ ਵੀ ਬਹੁਤ ਔਖਾ ਹੁੰਦਾ ਹੈ। ਵੇਖੋ, ਬਾਈ ਨੇ ਸਾਰੇ ਫੇਸ ਦੇਖੇ ਆਪਣੀ ਜ਼ਿੰਦਗੀ ਦੇ। ਇੱਕ ਬਹੁਤ ਛੋਟੀ ਜਿਹੀ ਫੈਮਿਲੀ ਤੋਂ ਉੱਠ ਕੇ ਇੱਕ ਮਜ਼ਦੂਰੀ ਵਾਲਾ ਫੇਸ ਵੀ ਦੇਖਿਆ, ਇੱਕ ਬਹੁਤ ਵੱਡੀ ਕਲਾਕਾਰੀ ਵਾਲਾ ਫੇਸ ਵੀ ਦੇਖਿਆ। ਅੱਜ ਦੀਆਂ ਜਿਹੜੀਆਂ ਪੰਜਾਬ ਦੀਆਂ ਸੁਪਰ ਹਿੱਟ ਫਿਲਮਾਂ ਦਿੱਤੀਆਂ ਨੇ, ਅੱਜ ਬਾਈ ਨੂੰ ਕੋਈ ਪੈਸਿਆਂ ਦੀ ਥੋੜ ਨਹੀਂ, ਨਾ ਫੇਮ ਦੀ ਥੋੜ ਹੈ। ਕਈ ਲੋਕਾਂ ਨੂੰ ਹੁੰਦਾ ਅਸੀਂ ਕੈਮਰੇ ਦੇ ਸਾਹਮਣੇ ਆ ਜਾਈਏ, ਅਸੀਂ ਇੰਟਰਵਿਊ ਦੇ ਦਈਏ, ਬਟ ਇਹਨਾਂ ਨੂੰ ਉਸ ਗੱਲ ਦੀ ਬਿਲਕੁਲ ਥੋੜ ਨਹੀਂ ਹੈ। ਇਸ ਟਾਈਮ ਦੇ ਉੱਤੇ ਇਸ ਕਰੀਅਰ ਦੇ ਇਸ ਮੁਕਾਮ ਨੂੰ ਛੱਡ ਕੇ ਆਉਣਾ ਬਹੁਤ ਵੱਡੀ ਗੱਲ ਹੈ, ਬਹੁਤ ਜ਼ਿਆਦਾ ਵੱਡੀ ਗੱਲ ਹੈ। ਤੁਹਾਡੇ ਲੋਕਾਂ ਦੇ ਵਿੱਚ ਆ ਕੇ ਇਹ ਗੱਲ ਨੂੰ ਰੱਖਣਾ ਕਿ ਮੈਨੂੰ ਵੋਟ ਪਾਓ, ਮੈਂ ਕਹਿੰਦੀ ਹਾਂ ਬਹੁਤ ਵੱਡੀ ਗੱਲ ਹੈ, because ਇੱਕ ਕਲਾਕਾਰ ਨੂੰ ਕਿਸੇ ਚੀਜ਼ ਦੀ ਥੋੜ ਨਹੀਂ ਹੁੰਦੀ। ਉਹ ਅੱਜ ਤੁਹਾਡੇ ਵਾਸਤੇ ਤੁਹਾਡੇ ਪਿੰਡਾਂ ਦੇ ਵਿੱਚ ਆ ਰਹੇ ਨੇ, ਤੁਹਾਡੇ ਕਰਕੇ ਆ ਰਹੇ ਨੇ, ਕਿਉਂਕਿ ਉਹਨਾਂ ਨੇ ਉਹ ਗਰੀਬੀ ਦਾ ਫੇਸ ਵੀ ਦੇਖਿਆ, ਮਜ਼ਦੂਰੀ ਦਾ ਫੇਸ ਵੀ ਦੇਖਿਆ ਔਰ ਪੂਰੇ ਵਰਲਡ ਪੱਧਰ ਦੇ ਉੱਤੇ ਸਾਰੀਆਂ ਕੰਟਰੀਆਂ ਵੀ ਘੁੰਮ ਕੇ ਦੇਖੀਆਂ ਨੇ। ਉਹਨਾਂ ਨੂੰ ਕੀ ਲੋੜ ਪਈ ਸੀਗੀ ਇੱਥੇ ਆ ਕੇ ਇਹ ਤੁਹਾਡੀ ਗੱਲ ਰੱਖਣੀ? ਜਾਂ ਮੈਂ ਅਸੀਂ ਚਾਹੁੰਦੇ ਹਾਂ ਕਿ ਬਾਈ ਵਰਗੇ ਜਿਹੜੇ ਚਿਹਰੇ ਉਹ ਪਾਰਲੀਮੈਂਟ ਦੇ ਵਿੱਚ ਜਾ ਕੇ ਤੁਹਾਡੀ ਜਿਹੜੀਆਂ ਗੱਲਾਂ ਨੇ, ਜਿਹੜੀਆਂ ਜ਼ਮੀਨੀ ਪੱਧਰ ਦੀਆਂ ਗੱਲਾਂ ਨੇ, ਉੱਥੇ ਜਾ ਕੇ ਰੱਖਣ। ਸੋ ਇਸੇ ਕਰਕੇ ਆਪਾਂ ਨੂੰ ਇਹੋ ਜਿਹੇ ਚਿਹਰਿਆਂ ਦੀ ਸਪੋਰਟ ਕਰਨੀ ਚਾਹੀਦੀ ਹੈ ਕਿ ਜਿਹੜੇ ਲੋਕੀ ਪੋਲਿਟਿਕਸ ਨੂੰ ਬਿਜ਼ਨਸ ਨਹੀਂ ਸਮਝਦੇ। ਨਹੀਂ ਤੇ ਜ਼ਿਆਦਾਤਰ ਤੁਸੀਂ ਦੇਖ ਰਹੇ ਹੋ ਬਿਜ਼ਨਸ ਹੀ ਸਮਝਦੇ ਹੈ। ਪੋਲਿਟਿਕਸ 'ਚ ਜਿਹੜਾ ਬੰਦਾ ਆਉਂਦਾ ਪੈਸੇ ਕਮਾਉਣ ਲਈ ਆਉਂਦਾ। ਜਿਹੜੇ ਬੰਦੇ ਨੂੰ ਪੈਸੇ ਦੀ ਥੋੜ ਨਾ ਨਾ ਹੋਵੇ, ਸਾਨੂੰ ਉਹੋ ਜਿਹੇ ਬੰਦਿਆਂ ਨੂੰ ਸਪੋਰਟ ਕਰਨ ਦੀ ਲੋੜ ਹੈ। ਐਟਲੀਸਟ ਤੁਹਾਡੇ ਬਾਰੇ ਗੱਲ ਤੇ ਰੱਖਣਗੇ, ਪਾਰਲੀਮੈਂਟ 'ਚ ਜਾ ਕੇ ਗੱਲ ਸੋਚਣਗੇ ਤੇ ਸਹੀ। ਦੇਖੋ, ਮੈਂ ਹਮੇਸ਼ਾ ਪਾਰਟੀਬਾਜ਼ੀ ਤੋਂ ਉੱਠ ਕੇ ਮੈਂ ਸਿੱਧੂ ਮੂਸੇਵਾਲੇ ਦੀ ਵੀ ਸਪੋਰਟ ਕੀਤੀ ਸੀਗੀ। ਉਹਨੂੰ ਵੀ ਕੋਈ ਲੋੜ ਨਹੀਂ ਸੀਗੀ ਪੋਲਿਟਿਕਸ 'ਚ ਆਉਣ ਦੀ, ਫੇਮ ਸੀਗਾ, ਪੈਸਾ ਸੀਗਾ, ਸਾਰਾ ਕੁਝ ਸੀਗਾ। ਵਰਲਡ ਪੱਧਰ ਦੇ ਉੱਤੇ ਜਾ ਕੇ ਉਹਨੇ ਆਪਣੇ ਪਿੰਡ ਦਾ ਨਾਮ ਰੌਸ਼ਨ ਕੀਤਾ। ਇਸੇ ਤਰੀਕੇ ਨਾਲ ਬਾਈ ਨੂੰ ਅੱਜ ਕਿਸੇ ਮੁਹਤਾਜ ਨਹੀਂ ਗੇ ਪਹਿਚਾਣ ਦੇ, ਪੂਰੇ ਵਰਲਡ ਪੱਧਰ ਤੇ ਦੁਨੀਆ ਜਾਣਦੀ ਹੈ ਇਹਨਾਂ ਨੂੰ। ਜਦੋਂ ਤੁਹਾਡੀ ਗੱਲ ਰੱਖਣਗੇ ਪਾਰਲੀਮੈਂਟ ਦੇ ਵਿੱਚ, ਪੂਰਾ ਵਰਲਡ ਦੇਖੂਗਾ। ਜਦੋਂ ਤੁਹਾਡੇ ਇੱਥੋਂ ਦੀ ਕੋਈ ਸਮੱਸਿਆ ਚੁੱਕਣਗੇ, ਪੂਰਾ ਵਰਲਡ ਦੇਖੂਗਾ। ਸੋ ਸਾਨੂੰ ਲੋੜ ਹੈ ਇਹੋ ਜਿਹੇ ਬੁਲਾਰਿਆਂ ਦੀ, ਇਹੋ ਜਿਹੇ ਲੋਕਾਂ ਦੀ, ਜਿਹੜਾ ਆਪਣਾ ਕਰੀਅਰ ਦਾਅ ਤੇ ਲਾ ਕੇ ਤੁਹਾਡੇ ਵਾਸਤੇ ਸਟੈਂਡ ਲੈਣ, ਤੁਹਾਡੀ ਆਵਾਜ਼ ਚੁੱਕਣ। ਵੇਖੋ, ਲਹਿੰਦੇ ਪੰਜਾਬ ਵੱਲ ਦੇਖ ਲਓ ਤੁਸੀਂ, ਅੱਜ ਲਹਿੰਦੇ ਪੰਜਾਬ ਦੇ ਵਿੱਚ ਕਿਹੋ ਜਿਹਾ ਇਨਕਲਾਬ ਲੈ ਕੇ ਆਂਦਾ।
ਅੱਜ ਉਹਨਾਂ ਨੇ ਇੰਡੀਪੈਂਡੈਂਟ ਹੀ ਜਿਤਾਤੇ। ਇਹ ਸਾਡੇ ਲੋਕਤੰਤਰ ਦੀ ਪਹਿਚਾਣ ਹੈ। ਤੁਸੀਂ ਇਹ ਲੋਕਤੰਤਰ ਦੀ ਪਹਿਚਾਣ ਸਾਨੂੰ ਪਿਛਲੀਆਂ ਇਲੈਕਸ਼ਨਸ 'ਚ ਦਿਖਾਈ ਹੈ। ਉਹ ਮਾਜੇ ਰਾਜੇ ਮਹਾਰਾਜੇ ਜਿਹੜੇ ਕਹਿੰਦੇ ਸੀਗੇ ਕਿ ਸਾਡੇ ਤੋਂ ਬਗੈਰ ਕੋਈ ਆ ਹੀ ਨਹੀਂ ਸਕਦਾ ਪੋਲਿਟਿਕਸ ਦੇ ਵਿੱਚ, ਅਸੀਂ ਸੱਤਾ ਚਲਾਉਂਦੇ ਹਾਂ। ਪਰ ਸਾਨੂੰ ਇਸ ਵਾਰੀ ਸਮਝਣ ਦੀ ਲੋੜ ਹੈ ਕਿ ਜਿਹੜੀ ਸਾਡੀ ਵੋਟ ਹੈ ਨਾ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਚੀਜ਼ ਹੈ ਤੁਹਾਡੇ ਕੋਲ। ਅਸੀਂ ਸ਼ਰਾਬ ਦੀ ਬੋਤਲ ਪਿੱਛੇ ਜਾਂ ਪੰਜ ਸੌ ਰੁਪਏ ਪਿੱਛੇ ਆਪਣੀ ਵੋਟ ਨੂੰ ਨਾ ਵੇਚੀਏ। ਇਹਦੇ ਨਾਲ ਕੀ ਹੈ, ਅਸੀਂ ਆਪਣਾ ਬ- ਬੱਚਿਆਂ ਦਾ ਜਿਹੜਾ ਫਿਊਚਰ ਹੈ ਨਾ, ਉਹਨੂੰ ਆਪਾਂ ਇੱਕ ਧੱਕਾ ਦੇਵਾਂਗੇ ਹਨੇਰੇ ਖੂਹ ਦੇ ਵਿੱਚ, ਜੇ ਅਸੀਂ ਕਿਸੇ ਤਰੀਕੇ ਦੇ ਨਾਲ ਆਪਣੀ ਵੋਟ ਦੇ ਨਾਲ ਕੰਪਰੋਮਾਈਜ਼ ਕਰਦੇ ਹਾਂ। ਇਹੋ ਜਿਹੀਆਂ ਬਹੁਤ ਸਾਰੀਆਂ ਕੰਟਰੀਜ਼ ਨੇ ਜਿੱਥੇ ਵੋਟ ਦਾ ਅਧਿਕਾਰ ਹੀ ਖੋਹ ਲਿੱਤਾ ਗਿਆ ਹੈ, ਡਿਕਟੇਟਰਸ਼ਿਪ ਵਰਗੀ ਅ, ਅ, ਗੱਲ ਕੀਤੀ ਜਾਂਦੀ ਹੈ, ਪਰ ਸਾਡੇ ਤੇ ਇੱਥੇ ਫਿਰ ਵੀ ਸਾਡੇ ਕੋਲ ਹੱਕ ਹੈ, ਸਾਡੇ ਕੋਲ ਵੋਟ ਦੀ ਛੋਟ ਹੈਗੀ ਹੈ। ਅਸੀਂ ਚਾਹੀਏ ਤੇ ਬਣਾ ਸਕਦੇ ਹਾਂ, ਅਸੀਂ ਚਾਹੀਏ ਤੇ ਲਾਹ ਸਕਦੇ ਹਾਂ। ਪਲੀਜ਼ ਮੇਰੀ ਹੱਥ ਜੋੜ ਕੇ ਬੇਨਤੀ ਹੈ, ਵੇਖੋ, ਮੈਂ ਇਹ ਨਹੀਂ ਕਹੂੰਗੀ ਕਿ ਮੈਂ ਅ, ਬਾਈ ਨੂੰ ਸਪੋਰਟ ਕਰਨ ਲਈ ਆਈ ਹਾਂ। ਮੈਂ ਇਹ ਕਹੂੰਗੀ ਅਸੀਂ ਉਹਨਾਂ ਨੂੰ ਐਮਪੀ ਬਣਾਉਣ ਵਾਸਤੇ ਆਏ ਹਾਂ। ਮੈਨੂੰ ਮਾਣ ਹੈ ਆਪਣੇ ਬਜ਼ੁਰਗਾਂ ਦੇ ਉੱਤੇ, ਭਰਾਵਾਂ ਦੇ ਉੱਤੇ। ਵੇਖੋ, ਮੈਂ ਹਮੇਸ਼ਾ ਤੁਹਾਡੀ ਆਵਾਜ਼ ਚੁੱਕੀ ਹੈ, ਭਾਵੇਂ ਬਾਰਡਰਾਂ ਦੇ ਉੱਤੇ ਖਲੋਤੀ ਹੋਵਾਂ ਤੁਹਾਡੇ ਨਾਲ, ਭਾਵੇਂ ਕਿਸਾਨ ਅੰਦੋਲਨ 'ਚ ਗਈ ਹੋਵਾਂ। ਮੈਂ ਇੱਕ ਸਾਲ ਟਿੱਕਰੀ ਬਾਰਡਰ ਰਹੀ ਹਾਂ ਤੁਹਾਡੇ ਵਿੱਚ। ਮੈਂ ਜੇ ਕੋਈ ਗੱਲ ਕਹੀ ਹੈ, ਮੇਰਾ ਮਾਨ ਰੱਖਿਓ। ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਬਾਈ ਨੂੰ ਇਸ ਵਾਰੀ ਵੋਟ ਪਾਇਓ ਤਾਂ ਕਿ ਬਾਈ ਤੁਹਾਡੀ ਆਵਾਜ਼ ਪਾਰਲੀਮੈਂਟ 'ਚ ਰੱਖ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਇੱਕ ਨਾਰਾ ਜਿਹੜਾ ਮੈਂ ਹਮੇਸ਼ਾ ਲਾਉਂਦੀ ਹਾਂ, ਜਿਹੜਾ ਸਾਡਾ ਕਿਸਾਨਾਂ ਮਜ਼ਦੂਰਾਂ ਦਾ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।